प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਕਾਰਜਕਾਰੀ ਕਮੇਟੀ ਆੜ੍ਹਤੀਆ ਐਸੋਸੀਏਸ਼ਨ ਗਿੱਦੜਬਾਹਾ ਦੀ ਅਹਿਮ ਮੀਟਿੰਗ ਆਯੋਜਿਤ। ਪਿਛਲੇ 2 ਸਾਲਾਂ ਦਾ ਲੇਖਾ ਜੋਖਾ ਕੀਤਾ ਸਾਂਝਾ। ਐਸੋਸੀਏਸ਼ਨ ਦੀਆਂ ਗਤੀਵਿਧੀਆਂ ਅਤੇ ਪ੍ਰਾਪਤੀਆਂ ਸੰਬੰਧੀ ਕੀਤਾ ਵਿਚਾਰ ਵਟਾਂਦਰਾ। ਕਾਰਜਕਾਰੀ ਕਮੇਟੀ ਆੜ੍ਹਤੀਆ ਐਸੋਸੀਏਸ਼ਨ ਗਿੱਦੜਬਾਹਾ ਦੀ ਅਹਿਮ ਮੀਟਿੰਗ ਪ੍ਰਧਾਨ ਵਨੀਤ ਜਿੰਦਲ ਮੋਂਟੀ ਦੀ ਅਗਵਾਈ ਹੇਠ ਹੋਈ, ਜਿਸ ਦੌਰਾਨ ਪਿਛਲੇ 2 ਸਾਲਾਂ ਦਾ ਲੇਖਾ ਜੋਖਾ ਸਾਂਝਾ ਕੀਤਾ ਗਿਆ ਅਤੇ ਐਸੋਸੀਏਸ਼ਨ ਦੀਆਂ ਪ੍ਰਾਪਤੀਆਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਐਸੋਸੀਏਸ਼ਨ ਦੇ ਪ੍ਰਧਾਨ ਵਨੀਤ ਜਿੰਦਲ ਮੋਂਟੀ ਨੇ ਐਸੋਸੀਏਸ਼ਨ ਦੀਆਂ ਪਿਛਲੀਆਂ ਕਾਰਗੁਜ਼ਾਰੀਆਂ ਅਤੇ ਪ੍ਰਾਪਤੀਆਂ ਸੰਬੰਧੀ ਦੱਸਿਆ ਕਿ ਮੰਡੀਆਂ ਵਿੱਚ ਪਹਿਲਾਂ ਆੜ੍ਹਤੀਆਂ ਨੂੰ ਬਾਰਦਾਨੇ ਦੀ ਕਾਫੀ ਦਿੱਕਤ ਆਉਂਦੀ ਸੀ। ਉਹਨਾਂ ਨੂੰ ਬਾਰਦਾਨਾ ਖੁਦ ਲਿਆਉਣਾ ਪੈਂਦਾ ਸੀ, ਜਿਸ ਕਾਰਨ ਆੜ੍ਹਤੀਆਂ ਦੇ ਸਮੇਂ ਦੀ ਬਰਬਾਦੀ ਅਤੇ ਆਰਥਿਕ ਨੁਕਸਾਨ ਹੁੰਦਾ ਸੀ। ਜਿਸ ਸੰਬੰਧੀ ਐਸੋਸੀਏਸ਼ਨ ਵੱਲੋਂ ਕੀਤੀ ਗਈ ਕਾਰਵਾਈ ਦੇ ਸਿੱਟੇ ਵਜੋਂ ਏਜੰਸੀਆਂ ਵੱਲੋਂ ਫੜਾਂ ਤੇ ਹੀ ਬਾਰਦਾਨਾ ਮੁਹੱਈਆ ਕਰਵਾਇਆ ਜਾ ਰਿਹਾ ਹੈ, ਜਿਸ ਨਾਲ ਆੜ੍ਹਤੀਆਂ ਨੂੰ ਸਮੇਂ ਦੀ ਬਰਬਾਦੀ ਅਤੇ ਆਰਥਿਕ ਨੁਕਸਾਨ ਤੋਂ ਵੱਡੀ ਰਾਹਤ ਮਿਲੀ ਹੈ। ਇਸੇ ਤਰ੍ਹਾਂ ਆੜ੍ਹਤੀਆਂ ਤੋਂ ਮਾਲ ਖਰੀਦਣ ਵਾਲੇ ਪ੍ਰਾਈਵੇਟ ਕੰਪਨੀਆਂ ਵੱਲੋਂ ਆੜ੍ਹਤੀਆਂ ਦੇ ਮਾਲ ਦੀ ਅਦਾਇਗੀ ਨਹੀਂ ਕੀਤੀ ਜਾਂਦੀ ਸੀ, ਜਿਸ ਤੇ ਸਖਤ ਕਾਰਵਾਈ ਕਰਕੇ ਪਿਛਲੇ 10 ਸਾਲਾਂ ਤੋਂ ਪ੍ਰਾਈਵੇਟ ਵਪਾਰੀਆਂ ਵੱਲ ਆੜ੍ਹਤੀਆਂ ਦੇ ਬਕਾਏ ਦੀ ਰਕਮ ਕਰੀਬ 65 ਲੱਖ ਰੁਪਏ ਰਿਕਵਰੀ ਕੀਤੀ ਗਈ ਹੈ। ਹੋਰ ਜਾਣਕਾਰੀ ਦਿੰਦੇ ਪ੍ਰਧਾਨ ਮੋਂਟੀ ਜਿੰਦਲ ਨੇ ਦੱਸਿਆ ਕਿ ਪੰਜਾਬ ਪੱਧਰ ਤੇ ਜਿੰਨੇ ਵੀ ਕਮਜ਼ੋਰ ਵਪਾਰੀ ਸੀ, ਉਹਨਾਂ ਦੀ ਗਿੱਦੜਬਾਹਾ ਮੰਡੀ ਵਿੱਚ ਐਂਟਰੀ ਬੰਦ ਕਰ ਦਿੱਤੀ ਹੈ, ਤਾਂ ਜੋ ਆੜ੍ਹਤੀਆਂ ਨੂੰ ਰਕਮ ਦੀ ਵਸੂਲੀ ਵਿੱਚ ਕੋਈ ਦਿੱਕਤ ਪਰੇਸ਼ਾਨੀ ਪੇਸ਼ ਨਾ ਆਵੇ। ਜਦੋਂ ਕਿ ਆੜ੍ਹਤੀਆਂ ਦੇ ਕਮਿਸ਼ਨ ਸੰਬੰਧੀ ਗੱਲਬਾਤ ਕਰਦੇ ਉਹਨਾਂ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਆੜ੍ਹਤੀਆਂ ਨੂੰ ਉਹਨਾਂ ਦਾ ਬਣਦਾ ਕਮਿਸ਼ਨ ਨਹੀਂ ਮਿਲ ਰਿਹਾ ਸੀ, ਜਿਸ ਤੇ ਐਸੋਸੀਏਸ਼ਨ ਵੱਲੋਂ ਲਏ ਗਏ ਸਖਤ ਨੋਟਿਸ ਸਦਕਾ ਹੁਣ ਆੜ੍ਹਤੀਆਂ ਨੂੰ ਉਹਨਾਂ ਦਾ ਬਣਦਾ ਕਮਿਸ਼ਨ ਮਿਲ ਰਿਹਾ ਹੈ, ਜਿਸ ਨਾਲ ਆੜ੍ਹਤੀਆਂ ਨੂੰ ਵੱਡੀ ਰਾਹਤ ਮਿਲੀ ਹੈ। ਪ੍ਰਧਾਨ ਵਨੀਤ ਜਿੰਦਲ ਮੋਂਟੀ ਨੇ ਸਮੂਹ ਆੜ੍ਹਤੀਆਂ ਨੂੰ ਅਪੀਲ ਕੀਤੀ ਕਿ ਐਸੋਸੀਏਸ਼ਨ ਦੇ ਪਲੇਟਫਾਰਮ ਤੇ ਇਕੱਠੇ ਹੋ ਕੇ ਐਸੋਸੀਏਸ਼ਨ ਨੂੰ ਮਜ਼ਬੂਤ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਆੜ੍ਹਤੀਆਂ ਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪ੍ਰਧਾਨ ਜੀ, ਅੱਜ ਆੜ੍ਹਤੀ ਐਸੋਸੀਏਸ਼ਨ ਦੀ ਮੀਟਿੰਗ ਕੀਤੀ ਹੈਗੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਆੜ੍ਹਤੀ ਐਸੋਸੀਏਸ਼ਨ ਦੇ ਜੋ ਨੁਮਾਇੰਦੇ ਹੈ, ਉਹਨਾਂ ਦੀ ਇੱਕ ਮੀਟਿੰਗ ਬੁਲਾਈ ਸੀ। ਉਹ ਮੀਟਿੰਗ ਦਾ ਪਰਪਸ ਸੀ ਜਿਹੜਾ 2 ਸਾਲ ਹੋ ਗਏ ਹੈ ਆੜ੍ਹਤੀ ਐਸੋਸੀਏਸ਼ਨ ਨੂੰ ਮੈਨੂੰ ਪ੍ਰਧਾਨ ਬਣੇ ਨੂੰ, ਸਾਡੀ ਕਮੇਟੀ ਨੂੰ। ਅਸੀਂ ਉਹ ਸਾਰਾ ਹਿਸਾਬ ਕਿਤਾਬ ਹੈ ਜਿਹੜਾ ਉਹ ਸਾਰੇ ਆੜ੍ਹਤੀਆਂ ਦੇ ਸਾਹਮਣੇ ਰੱਖਣਾ ਚਾਹੁੰਦੇ ਸੀ। ਉਸ ਦੇ ਵਿੱਚ ਮੇਨ ਜੋ ਸਾਨੂੰ 7,07,500 ਰੁਪਈਆ ਯੂਨੀਅਨ ਫੰਡ 2 ਸਾਲਾਂ ਦੇ ਵਿੱਚ ਇਕੱਠਾ ਹੋਇਆ, ਜਿਹਦੇ ਵਿੱਚੋਂ ਅਸੀਂ 3,83,600 ਰੁਪਈਆ ਸੈਲਰੀਆਂ ਦਾ ਜਾਂ ਕੋਈ ਜਿਹੜਾ ਪੈਟਰੋਲ ਦਾ ਖਰਚਾ ਹੁੰਦਾ ਹੈ ਉਸ ਦਾ, ਤੇ 2,49,169 ਰੁਪਈਏ ਜਿਹੜੇ ਫੁੱਟਕਲ ਖਰਚੇ ਹੁੰਦੇ ਆ 2 ਸਾਲਾਂ ਦੇ ਹੋਏ ਜੀ। ਤੇ ਟੋਟਲ ਸਾਨੂੰ 74,731 ਰੁਪਈਆ 2 ਸਾਲਾਂ ਦੇ ਵਿੱਚ ਬਚੇ ਆ ਸਾਡੇ ਕੋਲ ਫੇਰ ਵੀ। ਤੇ 45,000 ਰੁਪਈਆ ਸਾਨੂੰ ਪਿਛਲਾ ਜਦੋਂ ਸਾਂਭਿਆ ਗਿਆ ਸੀ ਕੰਮ, ਉਹ ਦਿੱਤਾ ਗਿਆ ਸੀਗਾ। ਤੇ ਇਸ ਟਾਈਮ ਸਾਡੇ ਕੋਲ 1,19,731 ਰੁਪਏ ਕੈਸ਼ ਮੌਜੂਦ ਹੈ, ਜਿਹੜਾ ਕਿ ਨੀਅਰ ਅਬਾਊਟ 20% ਦੇ ਕਰੀਬ ਯੂਨੀਅਨ ਫੰਡ ਸਾਡੇ ਕੋਲੇ ਵੱਧ ਇਕੱਠਾ ਹੋਇਆ ਹੈ ਪਿਛਲੇ 2 ਸਾਲਾਂ 'ਚ ਉਸ ਤੋਂ ਪਹਿਲਾਂ ਨਾਲੋਂ।
ਇਸ ਤੋਂ ਇਲਾਵਾ ਜੋ ਅਸੀਂ ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰ ਤੇ ਪ੍ਰਧਾਨ ਬਣਨ ਤੋਂ ਬਾਅਦ ਜੋ ਅਸੀਂ ਕੰਮ ਕੀਤੇ ਹੈ, ਉਹ ਅੱਜ ਮੈਂ ਸਾਰੇ ਆੜ੍ਹਤੀ ਭਰਾਵਾਂ ਦੇ ਸਾਹਮਣੇ ਰੱਖਣਾ ਚਾਹੁੰਦਾ ਸੀ। ਸਭ ਤੋਂ ਪਹਿਲਾ ਕੰਮ ਅਸੀਂ ਬਾਰਦਾਨਾ ਸੀ ਜੋ ਸਰਕਾਰੀ ਜੀ, ਅੱਗੇ ਉਹ ਹਰ ਇੱਕ ਆੜ੍ਹਤੀਏ ਨੂੰ ਜਾ ਕੇ ਏਜੰਸੀ 'ਚ ਜਾ ਕੇ ਲੈ ਕੇ ਆਉਣਾ ਪੈਂਦਾ ਸੀ। ਕੋਈ ਵੀ ਇੰਸਪੈਕਟਰ ਇਸ ਕੰਨੀ ਧਿਆਨ ਨਹੀਂ ਦਿੰਦਾ ਸੀ ਜਾਂ ਠੇਕੇਦਾਰ ਉਹਨੂੰ ਪ੍ਰੋਵਾਈਡ ਸਾਨੂੰ ਫੜ ਤੇ ਨਹੀਂ ਕਰਵਾਉਂਦੇ ਸੀ। ਬਹੁਤ ਘੱਟ ਮਾਰਜਨ, ਬਹੁਤ ਘੱਟ ਆਉਂਦੀਆਂ ਸੀ ਬੇਲ ਸਾਡੇ ਕੋਲੇ, ਤੇ ਅਸੀਂ ਉਸ ਦਾ ਸਖਤੀ ਨਾਲ ਉਸ ਤੇ ਕੰਮ ਕੀਤਾ ਤੇ ਉਹ ਸਾਰੀਆਂ ਬੇਲ ਸਾਡੇ ਕੋਲੇ ਸਾਡੇ ਫੜਾਂ ਤੇ ਸੈਂਟਰਾਂ ਤੇ ਆਉਣ ਲੱਗੀਆਂ। ਨਹੀਂ ਪਹਿਲਾਂ ਅਸੀਂ ਚਾਰ ਚਾਰ ਪੰਜ ਪੰਜ ਬੰਦੇ ਧਾਨਕ ਸਮਾਜ ਦੇ ਸਾਡੀਆਂ ਦੁਕਾਨਾਂ ਤੇ ਕੰਮ ਕਰਦੇ ਆ, ਉਹ ਉੱਥੇ 4-4 5-5 ਘੰਟੇ ਬੈਠੇ ਰਹਿੰਦੇ। 100-200 ਰੁਪਈਆ ਪਰ ਬੇਲ ਮਗਰ ਸਾਡਾ ਖਰਚਾ ਆ ਜਾਂਦਾ ਸੀ। ਕਰੀਬ ਸਾਨੂੰ 8-10 ਲੱਖ ਰੁਪਈਏ ਦਾ ਨੁਕਸਾਨ ਹੁੰਦਾ ਸੀ, ਜਿਹੜਾ ਸਾਡਾ ਫਾਲਤੂ ਸਾਰੇ ਆੜ੍ਹਤੀਆਂ ਦਾ ਲੱਗਦਾ ਸੀ। ਉਹ ਸਾਨੂੰ ਹੁਣ ਹਰ ਸੀਜ਼ਨ ਬਚਣ ਲੱਗ ਗਿਆ 8 ਤੋਂ 10 ਲੱਖ ਰੁਪਈਆ ਜੀ। ਦੂਸਰਾ, ਅਸੀਂ ਜੋ ਪ੍ਰਾਈਵੇਟ ਸਾਡੇ ਤੋਂ ਮਾਲ ਲੈਂਦੇ ਸੀ, ਅਸੀਂ ਉਹਦੇ ਲਈ ਕਲੀਅਰ ਜਿਹੜੀ ਜ਼ਰੂਰੀ ਕਰਤੀ ਵੀ ਪਿਛਲਾ ਸਾਡਾ ਕਲੀਅਰ ਹੈ ਜੀ, ਅਸੀਂ ਉਨੀ ਦੇਰ ਅਗਲੇ ਸੀਜ਼ਨ 'ਚ ਮਾਲ ਨਹੀਂ ਖਰੀਦਣ ਦਿੰਦੇ। ਇਸ ਨਾਲ ਪਿਛਲੇ 10 ਸਾਲਾਂ ਦੇ ਵੀ ਕਈ ਆੜ੍ਹਤੀਆਂ ਦੇ ਸਾਡੇ ਪੈਸੇ ਬਕਾਇਆ ਖੜੇ ਸੀ, ਅਸੀਂ ਉਹ ਸਾਰੇ ਵਪਾਰੀਆਂ ਦੀ ਖਰੀਦ ਬੰਦ ਕਰਤੀ। ਉਹ ਖਰੀਦ ਬੰਦ ਕਰਨ ਦਾ ਨਤੀਜਾ ਇਹ ਹੋਇਆ ਵੀ ਉਹਨਾਂ ਸਾਰਿਆਂ ਨੇ ਜਿਨ੍ਹਾਂ ਨੇ ਬਾਜ਼ਾਰ ਦੇ ਵਿੱਚ ਮਾਲ ਖਰੀਦ ਕਰਨਾ ਸੀ, ਉਹਨਾਂ ਨੇ ਸਾਡੇ ਪੈਸੇ ਦੇਣੇ ਸ਼ੁਰੂ ਕਰਤੇ। ਇਹ ਪੁਰਾਣੇ ਪੈਸੇ ਨੀਅਰ ਅਬਾਊਟ 56 ਲੱਖ ਰੁਪਈਆ ਆੜ੍ਹਤੀਆਂ ਦਾ ਅਸੀਂ ਉਹ ਪੁਰਾਣਾ ਰਿਕਵਰ ਕਰਵਾਇਆ, ਜਿਹੜਾ ਕਿ 2014 ਤੋਂ ਲੈ ਕੇ 2022 ਦੇ ਦਰਮਿਆਨ ਦਾ ਖੜਾ ਸੀ ਪੁਰਾਣਾ ਪੈਸਾ। ਉਸ ਤੋਂ ਬਾਅਦ ਜੀ ਅਸੀਂ ਪੰਜਾਬ ਲੈਵਲ ਤੱਕ ਦੇ ਜਿੰਨੇ ਮਾੜੇ ਵਪਾਰੀ ਸੀ, ਅਸੀਂ ਉਹਨਾਂ ਦੀ ਗਿੱਦੜਬਾਹਾ ਮੰਡੀ 'ਚ ਐਂਟਰੀ ਬੰਦ ਕਰਤੀ। ਤੇ ਇਸ ਦਾ ਫਾਇਦਾ ਸਾਨੂੰ ਇਹ ਹੋਇਆ ਵੀ ਅਸੀਂ ਜਦੋਂ ਉਹਨਾਂ ਦੀ ਮਾੜੇ ਵਪਾਰੀਆਂ ਦੀ ਐਂਟਰੀ ਬੰਦ ਕਰਤੀ, ਤਾਂ ਜਿਹੜਾ ਹੁਣ ਇੱਕ ਪਾਰਟੀ ਸਾਡੇ ਕੋਲ 2022 ਦੇ ਵਿੱਚ ਮਾਲ ਖਰੀਦਣਾ ਚਾਹੁੰਦੀ ਸੀ, ਪਰ ਅਸੀਂ ਉਹਨੂੰ ਆਉਣ ਨਹੀਂ ਦਿੱਤਾ, ਉਹ 3 ਮਹੀਨਿਆਂ ਬਾਅਦ ਹੀ ਫੇਲ ਹੋ ਗਈ। ਤੇ ਨਹੀਂ ਉਹ ਸਾਡਾ ਉਸ 'ਚ ਵੀ ਕਰੋੜ 2 ਕਰੋੜ ਰੁਪਈਆ ਆੜ੍ਹਤੀਆਂ ਦਾ ਡੁੱਬਿਆ ਹੁੰਦਾ, ਮਿਨੀਮਮ ਅਮਾਉਂਟ ਸੀ। 2023 ਚ ਵੀ ਇਸੇ ਤਰ੍ਹਾਂ ਇੱਕ ਹੋਰ ਮਾੜਾ ਵਪਾਰੀ ਐਂਟਰ ਕਰਨਾ ਚਾਹੁੰਦਾ ਸੀ, ਪਰ ਅਸੀਂ ਉਹਨੂੰ ਗਿੱਦੜਬਾਹਾ ਮੰਡੀ ਦੇ ਵਿੱਚ ਐਂਟਰ ਹੀ ਨਹੀਂ ਹੋਣ ਦਿੱਤਾ। ਸਭ ਤੋਂ ਵੱਡਾ ਇਸ਼ੂ ਸੀ ਸਾਡਾ ਜੀ ਸੀਡ ਵਾਲੀ ਕਣਕ ਦਾ। ਕਾਫੀ ਇੱਕ ਵੱਡੀ ਗਿਣਤੀ ਦੇ ਵਿੱਚ ਗਿੱਦੜਬਾਹਾ ਸੀਡ ਵਾਲੀ ਕਣਕ ਤੁਲਦੀ ਹੈ, ਪਰ ਸਾਨੂੰ ਸਾਡੀ ਜੋ ਬਣਦੀ ਆੜ੍ਹਤ ਸੀ ਉਹ ਨਹੀਂ ਦਿੱਤੀ ਜਾ ਰਹੀ ਸੀ। ਉਸ ਤੇ ਅਸੀਂ ਸਖਤੀ ਨਾਲ ਕੰਮ ਕੀਤਾ ਤੇ ਅੱਜ ਅਸੀਂ 2.5% ਦੇ ਕਰੀਬ ਆੜ੍ਹਤ ਲੈਂਦੇ ਹਾਂ, ਜਿਹਦਾ ਕਿ ਅੱਜ ਦੀ ਘੜੀ ਸਾਨੂੰ 70-80 ਲੱਖ ਰੁਪਏ ਦਾ ਫਾਇਦਾ ਹੈ ਤੇ ਆਉਣ ਵਾਲੇ ਟਾਈਮ 'ਚ ਇਹ ਫਾਇਦਾ ਇਸ ਸਾਲ ਵੱਧਦਾ ਜਾਣਾ। ਇਹ ਆੜ੍ਹਤੀਆਂ ਲਈ ਅਸੀਂ ਇਹ ਯੂਨੀਅਨ ਨੇ ਕੀ ਕੰਮ ਕੀਤਾ ਜੀ।
ਅੱਗੇ ਵਾਸਤੇ ਕੀ ਰਣਨੀਤੀ ਹੋਊਗੀ ਤੁਹਾਡੀ, ਸੀਜ਼ਨ ਆ ਰਿਹਾ ਕਣਕ ਦਾ?
ਇਹ ਜਿਹੜੀ ਸਾਡੀ ਅੱਗੇ ਦੀ ਰਣਨੀਤੀ, ਜਿਹੜੇ ਕੋਈ ਕੰਮ ਪੈਂਡਿੰਗ ਹੈ ਜੀ, ਅਸੀਂ ਉਹ ਸਾਰੇ ਪੈਂਡਿੰਗ ਕੰਮਾਂ ਨੂੰ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਸਾਨੂੰ ਸਮੱਸਿਆ ਪਿਛਲੀ ਵਾਰੀ ਕਣਕ ਦੀ ਸ਼ੋਰਟੇਜ ਆਈ, ਅਸੀਂ ਉਹ ਤੇ ਪੂਰਾ ਕੰਮ ਕਰਾਂਗੇ ਵੀ ਸਾਨੂੰ ਇਹ ਅੱਗੇ ਤੋਂ ਉਹ ਸ਼ੋਰਟੇਜ ਆਵੇ ਨਾ, ਕੋਈ ਦਿੱਕਤ ਹੀ ਨਾ।
ਆੜ੍ਹਤੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਆੜ੍ਹਤੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗਾ ਜੀ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਅੱਗੇ ਆਪਣਾ ਯੂਨੀਅਨ ਦਾ ਕੰਮ ਥੋੜਾ ਜਿਹਾ ਖਰਾਬ ਹੋ ਗਿਆ ਸੀ, ਇੱਕ ਦੂਜੇ ਦੇ ਆੜ੍ਹਤੀ ਆਪਾਂ ਲਾਉਣ ਲੱਗ ਗਏ ਸੀ। ਤੇ ਜੇ ਆਪਾਂ ਹੁਣ ਯੂਨੀਅਨ ਨੇ ਕੰਮ ਕੀਤਾ ਤਾਂ ਸਖਤੀ ਨਾਲ ਆਪਾਂ ਉਸ ਗੱਲ ਨੂੰ ਲਾਗੂ ਕੀਤਾ ਵੀ ਇੱਕ ਦੂਜੇ ਦਾ ਮਾਲ ਵੇਚਣ ਵਾਲਾ ਕੰਮ ਕੰਪਲੀਟ ਬੰਦ ਹੋ ਗਿਆ।
ਤੇ ਜੇ ਆਪਾਂ ਇਕੱਠੇ ਆ ਤਾਂ ਆਪਣੇ ਸਾਰਿਆਂ ਦੇ ਪੈਸੇ ਬਚਦੇ ਆ, ਆਪਣਾ ਨੁਕਸਾਨ ਨਹੀਂ ਹੁੰਦਾ। ਇਸ ਲਈ ਇਹੀ ਸੁਨੇਹਾ ਦੇਵਾਂਗਾ ਵੀ ਇਕਜੁੱਟ ਰਹੋਗੇ ਤਾਂ ਆਪਾਂ ਆਪਦਾ ਵਪਾਰ ਵਧੀਆ ਤੇ ਸਾਫ਼ ਸੁਥਰਾ ਕਰੀ ਚੱਲਾਂਗੇ ਜੀ।
गिद्दड़बाहा से पत्रकार गोविंद गुप्ता की रिपोर्ट।